ਯਾਰ ਜਮਾਂ ਹੀ ਸਾਇਲੈਂਟ ਟਰੈਕਟਰ ਆ ਬਈ, ਹਨਾ?
ਉਹ ਵੀ ਗੱਡੀ ਵਾਂਗੂ ਸਟਾਰਟ ਹੋਏ ਦਾ ਪਤਾ ਨਹੀਂ ਲੱਗਦਾ ਦੇਖਾ ਨਹੀਂ।
ਗੱਡੀ ਵਰਗੀ ਸਟਾਰਟਿੰਗ ਆ ਟਰੈਕਟਰ ਦੀ। ਹਾਂ, ਸਹੀ ਗੱਲ ਆ। ਬਸ ਕਰਦੇ ਬੰਦ, ਹਨਾ? ਇਹ ਉਹੀ ਸੱਜਣੋ ਹਵੇਲੀ ਆ ਜਿੱਥੋਂ ਟਰੈਕਟਰ ਵਿਕਦਾ ਡੇਲੀ ਹੈ। ਮਿੱਤਰੋ, ਇੱਥੋਂ ਨਾ ਡੇਲੀ ਇੱਕ ਟਰੈਕਟਰ ਤਾਂ ਵਿਕਣਾ ਹੀ ਵਿਕਣਾ, ਵੱਧ ਵੀ ਵਿਕ ਜਾਂਦੇ ਆ। ਵਿਕਦੇ ਪਤਾ ਕਿਉਂ ਨੇ? ਰਿੰਕੂ ਆਪ ਹੀ ਦੱਸ ਦੂ। ਰਿੰਕੂ, ਐਂ ਦੱਸ, ਉਰੋਂ ਡੇਲੀ ਟਰੈਕਟਰ ਕਿਉਂ ਵਿਕਦੇ ਆ ਬਾਈ?
ਸਤਿ ਸ੍ਰੀ ਅਕਾਲ ਬਾਈ। ਬਸ ਵੀ ਕਿਰਪਾ ਬਾਬੇ ਦੀ, ਤੁਹਾਡੇ ਭਾਈਆਂ ਦਾ ਪਿਆਰ ਆ, ਟਰੈਕਟਰ ਵੀ ਚੰਗੇ।
ਇੱਕ ਬਾਬੇ ਦੀ ਕਿਰਪਾ, ਇੱਕ ਟਰੈਕਟਰ ਵੀ ਚੰਗੇ ਲਿਆਉਣਾ। ਮਿੱਤਰੋ, ਇਹ ਨਾ ਬਾਈ ਉਹ ਟਰੈਕਟਰ ਲਿਆਉਂਦਾ ਜਿਨ੍ਹਾਂ ਤੇ ਲੋਕ ਪੂਰਾ ਰੇਟ ਲਾ ਕੇ ਛੱਡ ਆਉਂਦੇ ਆ। ਜਦੋਂ ਸਾਰਿਆਂ ਦੀ ਹੱਥ ਖੜੇ ਹੋ ਜਾਂਦੇ ਨੇ ਵੀ ਇਦੋਂ ਵੱਧ ਨਹੀਂ ਕੋਈ ਲਾਉਂਦਾ, ਫਿਰ ਉਦੋਂ ਬਾਅਦ ਚ ਕਹਿੰਦਾ ਵੀ ਜੱਟ ਨੂੰ ਪੁੱਛੋ ਵੀ ਮੈਂ ਲਾ ਕੇ ਆਉਣਾ। ਅੱਜ ਤੁਹਾਨੂੰ ਮਿੱਤਰੋ, ਚਲੋ ਬਾਕੀ ਗੱਲਾਂ ਕਰਦੇ ਆ ਬਾਅਦ ਦੇ ਵਿੱਚ। ਅੱਜ ਨਾ ਆਹ ਟਰੈਕਟਰ ਤੁਹਾਨੂੰ ਉਹ ਦਿਖਾਉਣੇ ਆ ਜਿਹੜਾ ਬਹੁਤ ਘੱਟ ਸੱਜਣਾ ਦੇ ਲਵੋਂ ਮਿਲੂਗਾ। ਕਿਉਂ ਮਿਲੂਗਾ ਘੱਟ? ਰਿੰਕੂ ਹੱਚ ਤੂੰ ਆਪ ਹੀ ਦੱਸ ਦੇ, ਇਹ ਘੱਟ ਕਿਉਂ ਮਿਲਦਾ?
ਇਹ ਪਹਿਲਾਂ ਵਧੀਆ ਬੰਦਿਆਂ ਦੀ ਲੈਤੇ ਹੋਏ ਨੇ ਜ਼ਿਆਦਾ ਟਰੈਕਟਰ, ਇਹ ਵੱਡੇ ਪਾਵਰ ਵੱਡੀ ਹੈ ਨਾ ਉਦੋਂ।
ਅੱਛਾ, ਹਾਂਜੀ,
ਉਦੋਂ ਆਪਣੇ ਕੰਮਾਂ ਦਾ ਇੰਨਾ ਹੁੰਦੀ ਨਹੀਂ ਵੀ ਐਡੀ ਪਾਵਰ ਵਾਲਾ ਵੀ ਟਰੈਕਟਰ ਚਾਹੀਦਾ।
ਠੀਕ ਹੈ। ਹਾਂ,
ਟਰੈਕਟਰ ਬਹੁਤ ਘੈਂਟ ਆ ਇਹ।
ਇਹ ਮਤਲਬ ਨਾ ਜਿਵੇਂ ਕਹਿ ਦਈਏ ਥੋੜੇ ਜਿਹੇ VIP ਲੋਕ ਨੇ ਜਿਹੜੇ, ਇਹ ਉਹਨਾਂ ਨੇ ਟਰੈਕਟਰ ਖਰੀਦਿਆ, ਉਹਨਾਂ ਨੇ ਵੇਚੇ ਨਹੀਂ, ਕਿਉਂਕਿ ਉਹਨਾਂ ਨੂੰ ਕਿਹੜਾ ਪੈਸੇ ਦੀ ਗਰਜ ਤੀ ਬਈ, ਹਨਾ?
ਹਾਂ, ਹਾਂਜੀ ਹਾਂ।
ਆਮ ਸੱਜਣਾ ਨੇ ਇਹ ਟਰੈਕਟਰ ਖਰੀਦਿਆ ਨਹੀਂ ਬਈ। ਇਹ ਬਈ ਇਹਦਾ ਰੇਟ ਹਾਈ ਸੀਗਾ ਤਾਂ ਨਹੀਂ ਖਰੀਦਿਆ,
ਬਾ ਉਦੋਂ ਮਹਿੰਗੇ ਤੇ ਉਸ ਹਿਸਾਬ ਨਾਲ ਯਾਰ।
ਮਹਿੰਗੇ ਸੀ। ਤੇ ਟਰੈਕਟਰ ਧਰਮਿਆ ਪਹਿਲਾਂ ਵੀ ਆਪਾਂ 5310 ਵੇਚਿਆ ਕਾਲੇ ਢਿੱਡ ਦੇ ਵਿੱਚ, ਅੱਜ 5310 ਨਹੀਂ, ਅੱਜ ਆਪਣੇ ਕੋਲ ਹੈਗਾ 5410, ਹਨਾ ਬਈ?
ਹਾਂ ਹਾਂ।
5410 ਆ ਕਾਲੇ ਢਿੱਡ ਦੇ ਵਿੱਚ ਆ। ਧਰਮੇ, ਇਹਦੇ ਬਈ ਇਹਦੇ ਵਿੱਚ ਖੂਬੀਆਂ ਦੱਸ ਕੀ ਨੇ ਹੱਚ ਰਿੰਕੂ?
ਦੇਖ ਧਰਮੇ, ਇਹ ਜਿਵੇਂ ਵੱਡਾ ਟਰੈਕਟਰ ਆ, ਕੋਈ ਆ ਸਪਰਿੰਗ ਵੀ ਨਾਲ ਦਾ, ਕਿਤੇ ਚਾਬੀ ਨਹੀਂ ਲੱਗੀ ਹੋਈ, ਕਿਤੇ ਇਕੱਲੇ ਕਲੱਚ ਤੋਂ ਬਿਨਾਂ ਕਿਤੇ ਟਰੈਕਟਰ ਤੇ ਚਾਬੀ ਨਹੀਂ ਲੱਗੀ ਹੋਈ।
ਠੀਕ ਆ,
ਉਹ ਮੈਂ ਸੁਣਿਆ ਇਹ ਬਾਈਰਾਂ ਤੋਂ ਵੀ ਜਿੰਨਾ ਤੋਂ ਲੈਤਾ ਹੋਰ ਵੀ, ਇਹ ਕਹਿੰਦੇ 50-60 ਹਜ਼ਾਰ ਘੰਟੇ ਨਾਲ ਇਹਨੂੰ ਕੁਝ ਨਹੀਂ ਹੁੰਦਾ। ਇਹ 5000 6000 ਚੱਲਿਆ ਹੈ ਰੀਜਨਲ ਹੈ ਨਾ।
ਸਿਰਫ 5-6 ਹਜ਼ਾਰ ਚੱਲਿਆ ਹੋਇਆ ਵੀ 50-60 ਹਜ਼ਾਰ ਘੰਟੇ ਵੀ ਚੱਲ ਜੇ।
ਹਾਂ ਹਾਂ, ਇਹਨੂੰ ਹੁੰਦਾ ਤਾਂ ਕੁਝ ਹੈ ਹੀ ਨਹੀਂ ਕਹਿੰਦੇ।
ਠੀਕ ਆ।
ਦੇਖ ਆਪਾਂ ਨੇ ਪਤਾ ਹਨਾ ਸੁਣਿਆਗਾ।
ਤੇ ਮੈਨੂੰ ਇੱਕ ਹੋਰ ਗੱਲ ਦੱਸ, ਇੱਕ ਗੱਲ ਹੋਰ ਮੈਂ ਤੇਥੋਂ ਹੋਰ ਪੁੱਛਣੀ ਚਾਹਣਾ।
ਹਾਂ
ਇਹ ਟਰੈਕਟਰ ਅੱਜ ਆਪਣੇ ਲਵੇ ਆ, ਸੰਗਰੂਰ ਜ਼ਿਲ੍ਹੇ 'ਚ ਖੜਾ।
ਹਾਂ ਹਾਂ।
ਆਪਣੇ ਜ਼ਿਲ੍ਹੇ ਦੇ ਵਿੱਚ ਇਹਦੇ ਨਾਲ ਦੇ ਕਿੰਨੇ ਕੁ ਟਰੈਕਟਰ ਹੋ ਸਕਦੇ ਆ?
ਬਕਿਆਊ ਤਾਂ ਨਹੀਂ ਮੈਂ ਸੁਣਿਆ ਕਦੇ ਕਿਸੇ ਨਾ ਵਪਾਰੀ ਲਵੇ ਹਲੇ ਕੋਈ, ਕਿਸੇ ਆਪਣੇ ਭਰਾ ਲਵੇ, ਕਿਸੇ ਦੇ ਵੀ ਆਪਣੀ ਲਾਈਨ ਵਾਲੇ ਲਵੇ।
ਕਿਸੇ ਵਪਾਰੀ ਦਾ ਵੀ ਨਹੀਂ ਹੈਗਾ। ਠੀਕ ਆ, ਓਕੇ।
ਹਾਂ,
ਉਦਾਂ ਇਹ ਸੰਗਰੂਰ ਜ਼ਿਲ੍ਹੇ 'ਚ ਹੋਣਗੇ 5-7 ਟਰੈਕਟਰ, ਕੋ ਹੋਣੇ ਨਹੀਂ?
ਹੋ ਸਕਦਾ, ਮੈਂ ਤਾਂ ਦੇਖਿਆ ਨਹੀਂ ਕਿਸੇ ਦੇ ਵੱਡੇ ਭਰਾ ਵਾਂਗੂ ਹਨਾ, ਐਵੇਂ ਕਹਿ ਦਈਏ ਕਿਸੇ ਲਵੇ।
ਦੇਖੇ ਹੀ ਨਹੀਂ। ਲੈ ਮਿੱਤਰੋ, ਤੁਹਾਨੂੰ ਦਿਖਾਉਣੇ ਵੀ 5410 ਆ ਇਹ ਬਈ। ਇਹ 60-70 ਹਾਰਸ ਪਾਵਰ 'ਚ ਆ ਜਾਂਦਾ ਨਾ?
ਹਾਂ, ਇਹ ਕਾਪੀ ਤੇ 65 ਆਊਗਾ, ਇਹਨੇ ਵੀ 70 ਪਾਵਰ ਦਾ ਹੁੰਦਾ।
70 ਕੁ ਪਾਵਰ ਦਾ ਹੁੰਦਾ, ਓਕੇ।
ਹਾਂ,
ਤੇ ਵੇਟ ਸਾਰੇ ਆਪਾਂ ਦੇਖ ਲੱਗੇ ਹੋਏ ਮੂਹਰੇ ਬਈ। ਇਹ ਏਜੰਸੀ ਚ ਆਉਂਦੇ ਕਿ ਬਾਅਦ ਚ ਲਵਾਏ ਹੋਏ ਆ?
ਇਹ ਹੀ ਆਉਂਦੇ ਨੇ ਕਹਿੰਦੇ ਵੱਡੇ ਟਰੈਕਟਰਾਂ ਨੂੰ।
ਇਹ ਅਸੇ ਬੜੇ ਟਰੈਕਟਰ ਨੇ ਆਈ ਆਉਂਦੇ ਆ, ਓਕੇ।
ਹਾਂ,
ਤੇ ਹੁਣ ਇਧਰਲੇ ਪਾਸੇ ਵੀ ਦਿਖਾ ਦੇ ਧਰਮਿਆ। ਓਏ ਸੌਂ ਲੱਗੇ ਰਿੰਕੂ ਨਾ ਇਸ ਗੱਲੋਂ ਯਾਰ ਮੈਂ ਮੰਨਿਆ ਪਰ ਮੰਨਿਆ ਬੰਦਾ ਮੰਨਦਾ ਵੀ ਇਹ ਟਰੈਕਟਰ ਬੜੇ ਚੰਗੇ ਲੈ ਕੇ ਆਉਂਦਾ। ਤੇ ਆਹ ਪੈਰਦਾਨ ਕਰਵਾ ਬਈ ਚੈੱਕ, ਹਨਾ? ਤੇ ਆਹ ਦੇਖ ਸਾਰਾ ਕੰਪਨੀ ਦਾ ਕਲਰ ਯਾਰ, ਹਨਾ? ਤੇ ਵੱਡੀ ਗੱਲ ਹੋਰ ਬਈ, ਤੇ ਇਹਦੇ ਆਹ
ਆ ਸਰਵਿਸ 6468 ਤੇ ਹੋਈ ਹੋਈ ਹੈ, ਹੁਣ 6500 ਚੱਲਿਆ।
ਅੱਛਾ 6468 ਤੇ ਸਰਵਿਸ ਹੋਈ ਇਹਦੀ,
ਆਹ ਸੌ ਸੌ ਨਟ ਨੁੱਟ ਦੇ ਕਿਤੇ ਵੀ ਕੋਈ ਐ ਖੋਲਿਆ ਨਹੀਂ ਹੋਊਗਾ, ਕਿਤੇ ਵੀ ਕੋਈ ਵੀ ਨਟ ਨਹੀਂ ਖੋਲਿਆ।
ਓਕੇ। ਬਈ ਇਹਦੇ ਮੂਹਰੇ ਟਾਇਰ ਕਿੰਨੇ ਪੈਸੇ ਹੋਣੇ ਆ ਇਹ?
ਇਹਦਾ 80 85 ਪੈਸੇ ਹੋਣਗੇ ਵੀਰੇ।
80 85 ਪੈਸੇ।
ਹਾਂ, ਇਹ 16 ਚ ਪਏ ਹੋਏ ਟਾਇਰ ਨੇ ਇਹਦੇ ਸਾਰੇ, ਚਾਰੇ ਟਾਇਰ 16 ਚ ਪਏ ਹੋਏ ਨੇ।
ਇਹ ਆਪਣਾ ਅੱਛਾ 16 ਚ ਪਏ ਨੇ।
ਆਪੇ ਵੀ ਦੇਖ ਲਓ ਕਿੰਨਾ ਕੁ ਚੱਲਿਆ ਹੋਇਆ। ਆਹ ਦੀ ਧਰਮੇ ਦਿਖਾ ਦੇ।
ਇਹ ਟਾਇਰ 16 ਚ ਪਏ ਹੋਏ ਨੇ।
16 ਚ ਪਏ ਹੋਏ ਆ, ਸਹੀ ਗੱਲ ਆ।
ਹਾਂ, ਪਿਛਲੇ ਟਾਇਰ 60 ਪੈਸੇ ਨੇ, ਮੂਹਰਲੇ ਤਾਂ 80 85 ਪੈਸੇ ਹੋਣਗੇ।
ਠੀਕ ਆ, ਠੀਕ ਆ।
ਹਾਂ, ਬੇਟ ਬੂਟ ਹੀ ਕਿਤੇ ਮਗਰਾਟ ਦੇ ਉੱਤੇ ਆ ਉਹ ਕੱਪੜਾ ਮਾਰੀ ਬੜਾ
ਹਾਂ ਧਰਮੇ ਆ ਦੇਖੀ, ਆ ਸਾਰੀ ਸੋਹ ਤੇ ਮਾਰ ਯਾਰ ਕੈਮਰਾ, ਦੇਖ
ਆ ਮਗਰਾਟਾਂ ਤੇ ਕੱਪੜਾ ਮਾਰ ਦੇ ਨਾਲੇ ਝਰੀਟ ਦਾ ਪਤਾ ਲੱਗ ਜਾਂਦਾ ਯਾਰ, ਆਟੋਮੈਟਿਕ ਟਰੈਕਟਰ ਵੱਧ ਚੱਲਿਆ ਹੁੰਦਾ ਨਾ, ਝਰੀਟਾਂ ਤਾਂ ਪੈਂਦੀ ਨਹੀਂ ਹੈ ਯਾਰ ਕਿਤੇ ਵੀ ਲਾ ਲਾ ਹਨਾ।
ਝਰੀਟ ਵੀ ਨਹੀਂ। ਵੱਡੀ ਗੱਲ ਆ।
ਉੱਤੇ ਮਾਰ ਦੇ ਮਗਰਾਟਾਂ ਦੇ ਪੁੱਤਾ।
ਫਿਰ ਵੀ ਬਾਹਲੀ ਚੰਗੀ ਕੰਡੀਸ਼ਨ ਦਾ ਟਰੈਕਟਰ ਆ ਬਈ ਇਹ, ਹਨਾ।
ਹਾਂ,
ਤੇ ਇਹ ਆਪਣਾ ਮਾਡਲ ਕਿੰਨਾ ਦੱਸਿਆ ਤਰੀਕ?
2010 ਹੈ।
2010 ਮਾਡਲ ਹੈ ਮਿੱਤਰੋ।
ਹਾਂ,
ਵਿੱਚੋਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ।
ਉਹਦੇ ਵਾਂਗੂ ਪਹਿਲਾਂ ਵਾਲੇ ਨਾਲ ਦੀ ਆ ਇਹ।
ਸਹੀ ਗੱਲ ਆ, ਪਹਿਲਾਂ ਵਾਲੇ ਨਾਲ ਦੀ ਆ, ਹਨਾ।
ਹਾਂ,
ਇਹ ਟਰੈਕਟਰ ਬਹੁਤ ਘੈਂਟ ਆ ਬਈ, ਐਵੇਂ ਕਹਦੀ ਹਨਾ, ਸਿਰਾ ਗੱਲਬਾਤ ਆ। ਤੇ ਇਧਰੋਂ ਧਰਮੇ ਪਿੱਛੋਂ ਵੀ ਕੰਡੀਸ਼ਨ ਚੈੱਕ ਕਰਵਾ।
ਪਰ ਮੈਂ ਦੇਖੀ ਸਾਰੇ ਕਿਤੇ ਕੋਈ ਐ ਨਹੀਂ ਵੀ ਯਾਰ ਕੋਈ ਵੀ ਫੌਜਾਂ ਫੂਜਾਂ ਵਾਲੀਆਂ ਡੱਬੀਆਂ
ਅੱਛਾ, ਸਾਰੀਆਂ ਉਵੇਂ ਨੇ।
ਵੀ ਯਾਰ ਉਹ ਪਹਿਲਾਂ ਵਾਲੇ ਨਾਲ ਦੀ ਆ ਵੀ ਹੈ।
ਸਹੀ ਗੱਲ ਹੈ ਯਾਰ, ਹਨਾ।
ਕੋਈ ਟਾਪਾ ਨਹੀਂ ਚੱਕਿਆ, ਟੂਬ ਨਹੀਂ ਖੁੱਲੀ ਟਰੈਕਟਰ ਦੀ, ਕੁਝ ਵੀ ਨਹੀਂ ਹਲੇ ਹੋਇਆ, ਕੁਝ ਵੀ ਨਹੀਂ ਖੁੱਲਿਆ, ਕੱਲਾ ਕਲੱਚ ਕਲੱਚ ਖੁੱਲਿਆ ਆ।
ਕੱਲੀ ਓਕੇ, ਠੀਕ ਆ।
ਆਪਾਂ ਇਹ ਗੱਲ ਪਹਿਲਾਂ ਵੀ ਆਖੀ ਤੀ ਵੀ ਆਪਾਂ ਉਰੇ ਆ ਕੇ ਸੌਦਾ ਨਾ ਹੋਵੇ ਹਨਾ, ਉਹ ਗੱਲ ਵੱਖ ਹੁੰਦੀ ਆ ਵੀ ਬੰਦਾ ਦੂਰੋਂ ਆਉਂਦਾ ਟਰੈਕਟਰ ਦੇਖ ਕੇ ਵੀ ਐ ਨਹੀਂ ਵੀ ਤੁਸੀਂ ਝੂਠ ਬੋਲਤਾ ਵੀਡੀਓ 'ਚ, ਇਹ ਚੀਜ਼ ਨਹੀਂ ਆਊਗੀ।
ਹਾਂ ਵੀ ਕੰਡੀਸ਼ਨ ਦੇਖ ਕੇ ਅਗਲਾ ਨਿੰਦੂ ਨਹੀਂ। ਹਾਂ ਸਹੀ ਗੱਲ ਆ। ਤੇ ਕੰਡੀਸ਼ਨ ਇਹਦੀ ਵੀ ਬਈ ਉਹਦੇ ਵਾਲਾ ਸੇਮ ਕੰਮ ਹੀ ਆ ਯਾਰ, ਹਨਾ। ਆ ਸਿਸਟਮ ਵਗੈਰਾ ਉਹ ਦੇਖੀ ਧਰਮੇ, ਉਹਦੇ LED ਅਲੱਗ ਲੱਗੀ ਹੋਈ ਆ, ਕਨੋਪੀ ਲੱਗੀ ਹੋਈ ਆ, ਯਾਨੀ ਕਿ ਪੂਰਾ ਐਂਡ ਗੱਲਬਾਤ ਹੀ ਹੈ ਵੀ।
ਬੇਟ ਬੂਟ ਵੀ ਦਿਖਾ ਦਿੰਦਾ ਮੇਰੇ ਮੱਝ ਆ, ਕੋਈ ਟਾਪਾ ਨਹੀਂ ਚੱਕਿਆ ਹੋਇਆ ਵੱਡੇ ਟਰੈਕਟਰ ਨੇ ਜਿਵੇਂ ਨਾ ਟੂਬਾਂ ਟਾਪਾਂ ਖੁੱਲੀਆਂ ਹੋਈਆਂ ਨੇ, ਤੇ ਪਾਣੀ ਤੇਲ ਇਹਦਾ ਵੀ ਉਹਦੇ ਵਾਂਗੂ ਪਾਣੀ ਵਰਗੀ ਪਿਆਗਾ।
ਹਾਂ ਹੂੰ ਹੂੰ ਸਹੀ ਗੱਲ। ਅੱਛਾ ਜੀ, ਸਰਵਿਸ ਕਰਾਉਣ ਦੀ ਲੋੜ ਨਹੀਂ।
ਹਾਂ ਹਾਂ, ਨਾ ਸਰਵਿਸ ਵੀ ਤਾਜੀ ਹੋਈ ਆ, ਮਗਰਲਾ ਤੇਲ ਵੀ ਨਹੀਂ ਅਲਾ ਖਰਾਬ ਹੁੰਦਾ, ਉਹ ਜਿਹਾ ਜੀ ਪਿਆ।
ਅੱਛਾ ਠੀਕ ਆ,
ਮਗਰਾਟ ਦੀ ਕੋਈ ਕੋਰ ਨਹੀਂ ਉੱਤੇ ਦਿਖਾ ਦੀ ਤਾਂ ਮੈਂ ਕੋਈ ਅੰਦਰੋਂ ਐ ਝਰੀਟ ਚੱਪਾ ਕਿਤੇ ਵੀ ਕੁਝ ਵੀ ਨਹੀਂ ਹੈਗਾ ਯਾਰ।
ਸਹੀ ਗੱਲ ਆ, ਪੂਰਾ ਫਰੈਸ਼ ਹੈ ਯਾਰ, ਹਨਾ ਬਈ।
ਹਾਂ, 10 ਮਾਡਲ ਆ ਬਾਈ।
2000 ਤਾਂ ਇਹ 10 ਮਾਡਲ ਹੈ ਹਨਾ। ਇਹ ਡਬਲ ਡਿਸਟ੍ਰੀਬਿਊਟਰ ਚ ਆ ਜਾਂਦਾ ਨਾ।
ਹਾਂ ਹਾਂ, ਡਬਲ ਡਿਸਟ੍ਰੀਬਿਊਟਰ ਆ।
ਹਾਂ ਜੀ, ਵੱਡਾ ਟਰੈਕਟਰ ਆ, ਫਿਰ ਇਹ ਤਾਂ ਡਬਲ ਚ ਹੀ ਆਉਣਾ।
ਹੂੰ ਹੂੰ ਆ ਮਗਰ ਵੀ ਵੇਟ ਰੀਜਨਲ ਨੇ ਕੇ ਲੱਗੇ ਹੋਏ।
ਤੇ ਬਈ ਇਹ ਸਾਹ ਵੇਟ ਵੀ ਇਹਦੇ ਓਰੀਜਨਲ ਨੇ।
ਹਾਂ ਹਾਂ, ਉਹ ਆ ਟਾਇਰ ਪੁੱਠੇ ਪਾ ਰੱਖੇ ਨੇ, ਥੋੜੇ ਬਾਹਰ ਕਰਕੇ ਨੇ ਟਾਇਰ ਇਹਦੇ।
ਓਕੇ, ਰਿਮਾ ਰੁਮਾ ਦਾ ਟਰੈਕਟਰ ਠੀਕ ਆ। ਹਾਂ ਨਹੀਂ, ਬਾਹਰ ਨੂੰ ਚਾਹੀਦੇ ਤੇ ਇਹ ਅੰਦਰ ਨੂੰ।
ਹਾਂ ਹਾਂ, ਉਹ ਥੋੜੀ ਆਵਾਜ਼ ਦਿਖਾ ਦੀ ਇਹਦੀ ਸਟਾਰਟ ਕਰਕੇ ਆਪਾਂ।
ਹਾਂ ਸਟਾਰਟ ਕਰ ਇਹਨੂੰ, ਚੱਲ ਆਪਾਂ ਦੇਖਦੇ ਹਾਂ ਬਈ। 18 ਦੇ ਟਾਇਰਾਂ 'ਚ ਆ ਬਈ, ਹਨਾ।
ਹਾਂ,
ਯਾਰ ਜਮਾਂ ਹੀ ਸਾਇਲੈਂਟ ਟਰੈਕਟਰ ਆ ਬਈ, ਹਨਾ।
ਉਹ ਵੀ ਗੱਡੀ ਵਾਂਗੂ ਸਟਾਰਟ ਹੋਏ ਦਾ ਪਤਾ ਨਹੀਂ ਲੱਗਦਾ।
ਗੱਡੀ ਵਰਗੀ ਸਟਾਰਟਿੰਗ ਆ ਟਰੈਕਟਰ ਦੀ।
ਦੇਖਾ ਦੇਖੀ
ਸਹੀ ਗੱਲ ਆ। ਆ ਕਰਦੇ ਬੰਦ ਹਨਾ ਬਈ। 10 ਤਾਂ ਇਹ ਮਾਡਲ ਹੈ, ਇਹਦਾ ਨੰਬਰ ਕਿੱਥੋਂ ਦਾ ਹੋਊਗਾ ਅੱਜ?
ਇਹ PB 10 ਲੁਧਿਆਣੇ ਦਾ ਨੰਬਰ ਆਇਆ। ਹਾਂ ਹਾਂ, ਇਹ ਆਪ ਚ ਹੀ ਨੌ ਹੋਇਆ, ਘਰ ਚ ਹੀ ਪਹਿਲੀ ਬਾਲਟੀ ਵਾਂਗੂ ਲਿਆ ਆਪਾਂ ਨੇ, ਆਪ ਚ ਹੀ ਨੌ ਹੋਇਆ, ਪਹਿਲੀ ਬਾਲਟੀ ਦੀ ਆ ਬਸ।
ਲੁਧਿਆਣੇ ਦਾ ਹੀ ਨੰਬਰ ਹੈ। ਓਕੇ ਠੀਕ ਹੈ, ਓਕੇ ਓਕੇ। ਤੇ ਇਹ ਬਈ ਆਪਾਂ ਦਵਾਂਗੇ ਕਿੰਨੇ ਦਾ ਯਾਰ?
ਇਹ ਊਂ ਤਾਂ ਆਪਾਂ 8.5 ਲੱਖ ਕਹਿੰਦੇ ਆ, ਬਸ 8 ਲੱਖ ਦਾ ਦੇਵਾਂਗੇ ਆਪਾਂ ਇਹ।
8 ਲੱਖ ਦਾ ਜੈਸ ਨੋ ਹੈ।
ਹਾਂ, ਜੈਸ ਨੋ ਆ।
ਓਕੇ,
ਇਹਦੀ ਵੀ ਦਿਖਾ ਦੇ ਭੱਠੀ ਪੁੱਠੀ ਅੰਦਰੋਂ, ਇਹਦੀ ਕੁਝ ਨਹੀਂ ਹੋਇਆ। ਆਹ ਜੋ ਚੱਲ ਜਾਂਦਾ ਨਾ ਟਰੈਕਟਰ ਇਹ ਚੀਜ਼ਾਂ ਦਾ।
ਹਾਂ ਸਹੀ ਗੱਲ ਆ, ਸਹੀ ਗੱਲ ਆ ਯਾਰ, ਜਮਾ ਹੀ ਹਨਾ ਬਈ।
ਧਰਮਿਆ ਪੰਪ ਵਾਲੇ ਨਟ ਵੀ ਦਿਖਾ ਦੇ ਵੀ ਕੋਈ ਖੁੱਲਿਆ ਨਹੀਂ ਹੋਇਆ, ਰੰਗ ਆਪਾਂ ਦੇਣਦਾਰ ਆ ਕਹਿੰਦੇ ਉਹ ਤੇ ਚਾਬੀ ਕਿਤੇ ਵੀ ਕੋਈ।
ਆਹ ਦੇਖੋ, ਆਹ ਦੇਖ, ਸਹੀ ਗੱਲ, ਨਿਊਜ਼ੀਲੈਂਡ ਤੇ ਚਾਬੀਆਂ ਵੀ ਨਹੀਂ ਪਈ ਕਿਤੇ ਲੱਗੀ ਹੋਈ ਇਹਦੇ, ਦੇਖੋ।
ਹਾਂ, ਕੋਈ ਪੇਚਕਸ ਵਾਲੇ ਨਟ ਹੁੰਦੇ ਨੇ ਜਾਂ ਕਸੇ ਵੀ ਨਹੀਂ, ਕੁਛ ਨਹੀਂ ਖੁੱਲਿਆ ਹੋਇਆ।
ਸਹੀ ਗੱਲ ਹੈ। ਆ ਹਾਂ, ਇਹਨਾਂ ਤੇ ਵੀ ਨਹੀਂ ਪੇਚਕਸ ਲੱਗਿਆ ਹੋਇਆ ਹਨਾ।
ਹੂੰ ਹੂੰ ਹੂੰ
10 ਮਾਡਲ ਆ ਬਈ, 8 ਲੱਖ ਦਾ ਦਵਾਂਗੇ ਆਪਾਂ।
ਹੂੰ
ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦਾ ਨਾਮ ਆ।
ਹਾਂ, ਦੂਜੇ ਥਾਂ ਨਾ ਹੋਇਆ ਆਪ ਚ ਹੀ ਘਰ ਚ ਹੀ।
ਅੱਛਾ, ਘਰ ਚ ਹੀ ਹੋਇਆ ਹੋਇਆ, ਓਕੇ।
ਹਾਂ,
ਤੇ ਬਈ ਜਿਹੜਾ ਇਧਰਲੇ ਪਾਸੇ ਕਿਹੜਾ ਫਾਰਮ 60?
ਇਹ 2014 ਮਾਡਲ ਆ ਬਾਈ, 14 ਮਾਡਲ ਆ।
ਅੱਛਾ, ਇਹ 14 ਮਾਡਲ ਹੈ, ਓਕੇ। ਇਹਦਾ ਨੰਬਰ ਕਿੱਥੋਂ ਦਾ ਹੋਊ?
ਇਹ BB 13 ਉਰੇ ਲੋਕਲ ਆ ਸੰਗਰੂਰ।
ਇਹ ਲੋਕਲ ਨੰਬਰ ਹੈ। ਧਰਮੇ ਕੰਡੀਸ਼ਨ ਦਾ ਬਈ ਸਾਰੇ ਓਰੀਜਨਲ ਹੈ ਵੀ?
ਹਾਂ, ਇਹ ਵੀ ਓਰੀਜਨਲ ਆ ਵੀਰੇ।
ਓਕੇ। ਆਹ ਧਰਮੇ ਦਿਖਾਓ ਓਏ, ਦੇਖੋ ਨਿਕਲ ਕਰ ਚੈੱਕ ਟਰੈਕਟਰ ਦਾ ਯਾਰ, ਪੂਰਾ ਹੀ ਘੈਂਟ 14 ਮਾਡਲ ਆ।
ਮੰਗ ਲੈ ਰਿੰਬਾਂ ਨੂੰ ਮੰਗ।
ਦੇਖ ਕਰਵਾ ਰਿਹਾ ਮਰੋਮੇ ਦੇ ਵਿੱਚ ਇੱਕ ਮਗਰਾੜ ਦਿਖਾ ਵਿੱਚੋਂ, ਇਧਰੋਂ ਵੀ ਦਿਖਾ। ਆ ਸਤਰੀ ਦੇਖ, ਜਮੀ ਨਵੀਂ ਇਹਦੇ ਵੀ ਹਨਾ। ਪਿੱਛੋਂ ਦੇਖ ਟਿਊਬਾਂ ਟਾਬਾਂ ਦਾ ਕਿੰਨਾ ਚੰਗਾ ਟਰੈਕਟਰ ਪਿਆ, ਹੁੱਕ ਹੱਕ ਦੇ ਹਨਾ। ਤੇ ਬਈ ਇਹਦੀ ਕੀ ਡਿਮਾਂਡ ਆ ਰਿੰਕੂ?
ਇਹ 4 ਲੱਖ ਦਾ ਦੇਵਾਂਗੇ ਬਾਈ।
4 ਲੱਖ ਦਾ। ਇਹ ਵੀ ਫਸਟ ਪਾਰਟੀ ਦਾ ਨਾਮ ਆ?
ਹਾਂ, ਇਹ ਦੂਜੇ ਥਾਂ ਨਾ ਹੋਇਆ ਵੀ।
ਇਹ ਦੂਜੇ ਥਾਵੇਂ ਨਾਮ ਆ।
ਹਾਂ, ਉਹ ਚਮਕ ਚਮਕ ਪੂਰੀ ਆ, ਟਰੈਕਟਰ ਘੱਟ ਚੱਲਿਆ।
ਇਹ ਬਣੂ 4 ਲੱਖ ਦਾ, ਉਹ ਬਣੂ 8 ਲੱਖ ਦਾ।
ਉਹ 8 ਲੱਖ ਦਾ ਦੇਣਾ।
ਠੀਕ ਆ, ਉਹ 10 ਮਾਡਲ ਹੈ, ਇਹ 14 ਮਾਡਲ ਹੈ।
ਸਰ ਮੈਂ ਦੁਬਾਰੇ ਮਾਰ ਦੇ ਕੈਮਰਾ ਫਿਰ ਜਹਾਜ਼ ਦੇ।
ਨੰਬਰ ਦੋਨੇ ਪੰਜਾਬ ਦੇ ਨੇ। ਤੇ ਲੈ ਮਿੱਤਰੋ ਸੰਪਰਕ ਕਰ ਲਿਓ, ਪਿੰਡ ਕਲਾਰਾਂ ਦੇ ਵਿੱਚ ਬਕਾਊ ਖੜੇ ਨੇ, ਬਾਈ ਰਿੰਕੂ ਦੀ ਹਵੇਲੀ 'ਚ ਖੜੇ ਨੇ। ਇਹ ਹਵੇਲੀ ਦੇ ਵਿੱਚ ਨਾ ਘੈਂਟ ਟਰੈਕਟਰ ਹੀ ਮਿਲਦੇ ਆ ਬਾਈ ਹਨਾ, ਓਰੀਜਨਲ ਹੀ ਹੁੰਦੇ ਨੇ ਲਗਭਗ ਸਾਰੇ, ਪੰਜਾਬ ਨੰਬਰ ਹੀ ਹੁੰਦੇ ਨੇ ਬਾਈ ਹਨਾ।
ਹਾਂ, ਵਧੀਆ ਟਰੈਕਟਰ।
ਤੇ ਲੈ ਮਿੱਤਰੋ ਸੰਪਰਕ ਕਰ ਲਓ, ਆਪਾਂ ਬਾਈ ਦਾ ਨੰਬਰ ਜਿਹੜਾ ਸਕਰੀਨ ਤੇ ਚਲਾਤਾ। ਪੂਰੇ ਅੱਤ ਟਰੈਕਟਰ ਨੇ, ਘੈਂਟ ਟਰੈਕਟਰ।